ਕੰਮਾਂ ਦੇ ਅੰਤ ਨਤੀਜੇ ਮਾੜੇ। ਪੇਸ਼ ਕਰ ਰਹੇ ਨੇ ਗਿਆਨੀ ਭਗਵੰਤ ਭਗਵਾਨ ਸਿੰਘ ਸੂਰਵਿੰਡ, ਗੁਰਚੇਤ ਸਿੰਘ ਦੁਬਲੀ ਗਿੱਲ ਸਾਹਿਬ, Gurinderpal Singh Bainka ਇਉਂ ਪੇਸ਼ ਕਰਦਾ।
ਸੱਚ ਕਹਿਣ ਸਿਆਣੇ ਜੀ, ਹਰ ਕੰਮ ਸੋਚ ਸੰਭਲ ਕੇ ਕਰੀਏ, ਜਿੱਥੋਂ ਪਛਤਾਉਣਾ ਪਏ ਪਹਿਲਾ ਕਦਮ ਸੰਭਲ ਕੇ ਧਰੀਏ।
ਫਿਰ ਗਲਤੀ ਕਰਦਾ ਨਾ ਬੰਦਾ ਦੇ ਕਰ ਮਨ ਨੂੰ ਤਾੜੇ, ਹਨ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ।
ਜਿਸ ਨੂੰ ਲੱਗ ਜਾਂਦੀ ਐ ਜੂਏ ਦੀ ਏ ਬੁਰੀ ਬਿਮਾਰੀ, ਜੂਏ ਦੀ ਏ ਬੁਰੀ ਬਿਮਾਰੀ, ਜਿਸ ਨੂੰ ਲੱਗ ਜਾਂਦੀ ਐ ਜੂਏ ਦੀ ਏ ਬੁਰੀ ਬਿਮਾਰੀ, ਸੇ ਪਾਂਡੋ ਵੀਰਾਂ ਨੇ ਜੂਏ ਵਿੱਚ ਇਸਤਰੀ ਹਾਰੀ।
ਨੀਵੀਂ ਪਾ ਬੈਠੇ ਸੀ ਜੋ ਪੰਚਾਲੀ ਦੇ ਲਾੜੇ, ਹਨ ਮਾੜੇ ਕੰਮਾਂ ਦੇ, ਹਨ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ।
ਨਸ਼ਿਆਂ ਵਿੱਚ ਪੈ ਕੇ ਤੇ ਕਈਆਂ ਜੀਵਨ ਨਰਕ ਬਣਾ ਲਿਆ, ਜੋ ਸੀ ਪਿਓ ਦਾਦੇ ਦਾ ਤੇ ਸਾਰਾ ਵੇਚ ਵੱਟ ਕੇ ਖਾ ਲਿਆ। ਜੋ ਸੀ ਪਿਓ ਦਾਦੇ ਦਾ ਸਾਰਾ ਵੇਚ ਵੱਟ ਕੇ ਖਾ ਲਿਆ।
ਫਿਰ ਪੈਸੇ ਪੈਸੇ ਲਈ ਕੱਢਦੇ ਨੇ ਲੋਕਾਂ ਦੇ ਹਾੜੇ, ਕੱਢਦੇ ਨੇ ਲੋਕਾਂ ਦੇ ਹਾੜੇ। ਫਿਰ ਪੈਸੇ ਪੈਸੇ ਲਈ ਕੱਢਦੇ ਨੇ ਲੋਕਾਂ ਦੇ ਹਾੜੇ, ਹਨ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ।
ਲਾਲਚ ਵਿੱਚ ਆ ਕੇ ਤੇ ਬੰਦਾ ਨਹੀਂ ਬਦੀਆਂ ਤੋਂ ਟਲਦਾ, ਬੰਦਾ ਨਹੀਂ ਬਦੀਆਂ ਤੋਂ ਟਲਦਾ। ਲਾਲਚ ਵਿੱਚ ਆ ਕੇ ਤੇ ਬੰਦਾ ਨਹੀਂ ਬਦੀਆਂ ਤੋਂ ਟਲਦਾ। ਸੱਚ ਕਹਿਣ ਸਿਆਣੇ ਜੀ, ਦੀਵਾ ਚੋਰ ਘਰੇ ਨਹੀਂ ਬਲਦਾ।
ਕਦੇ ਵੀ ਵਸਦੇ ਨਾ ਕਦੇ ਵੀ ਵਸਦੇ ਨਾ, ਜਿਨ੍ਹਾਂ ਨੇ ਘਰ ਹੋਰ ਉਜਾੜੇ। ਹਨ ਮਾੜੇ ਕੰਮਾਂ ਦੇ, ਹਨ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ।
ਚੋਰਾਂ ਤੇ ਠੱਗਾਂ ਨੂੰ ਕਹਿੰਦੇ ਨਾ ਖਾਂਦਿਆਂ ਨੂੰ ਵੇਖੇ, ਹਿਰਦੇ ਕੰਬ ਜਾਂਦੇ ਨੇ ਤੇ ਹੁੰਦੇ ਜਦ ਥਾਣਿਆਂ ਵਿੱਚ ਲੇਖੇ। ਹਿਰਦੇ ਕੰਬ ਜਾਂਦੇ ਨੇ ਹੁੰਦੇ ਜਦ ਥਾਣਿਆਂ ਵਿੱਚ ਲੇਖੇ।
ਓ ਇੰਜ ਪੂਰੀ ਪੈਂਦੀ ਨਾ, ਭਾਵੇਂ ਲੱਖ ਮਾਰੀਏ ਧਾੜੇ, ਭਾਵੇਂ ਲੱਖ ਮਾਰੀਏ ਧਾੜੇ। ਇੰਜ ਪੂਰੀ ਪੈਂਦੀ ਨਾ, ਭਾਵੇਂ ਲੱਖ ਮਾਰੀਏ ਧਾੜੇ। ਹਨ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ।
ਜੇ ਬੁਰਿਆਂ ਬੰਦਿਆਂ ਕੋਲ ਬੰਦਾ ਚਾਰ ਦਿਹਾੜੇ ਬਹਿ ਜੂ, ਉਹਨੂੰ ਵੇਖ ਵੇਖ ਕੇ ਤੇ ਆਦਤ ਉਹਦੇ ਵਰਗੀ ਪੈ ਜੂ।
ਬੇਈਮਾਨ ਕਮੀਨੇ ਨੂੰ ਬੰਦਾ ਕਦੇ ਨਾ ਵਿਹੜੇ ਵਾੜੇ, ਬੰਦਾ ਕਦੇ ਨਾ ਵਿਹੜੇ ਵਾੜੇ। ਬੇਈਮਾਨ ਕਮੀਨੇ ਨੂੰ ਬੰਦਾ ਕਦੇ ਨਾ ਵਿਹੜੇ ਵਾੜੇ। ਹਨ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ।
ਆ ਇੱਕ ਨਾਮ ਭਜਨ ਬਾਝੋਂ ਆ ਬੰਦਿਆ ਸਭ ਕੁਝ ਇੱਥੇ ਰਹਿ ਜੂ, ਜਦ ਵਾਰੀ ਆ ਜਾਣੀ ਤੇ ਆ ਫਿਰ ਸਭ ਕੁਝ ਛੱਡਣਾ ਪੈ ਜੂ। ਇੱਕ ਨਾਮ ਭਜਨ ਬਾਝੋਂ ਬੰਦਿਆ ਸਭ ਕੁਝ ਇੱਥੇ ਰਹਿ ਜੂ, ਜਦ ਵਾਰੀ ਆ ਜਾਣੀ ਆ ਬੰਦਿਆ ਸਭ ਕੁਝ ਛੱਡਣਾ, ਆ ਬੰਦਿਆ ਸਭ ਕੁਝ ਛੱਡਣਾ ਪੈ ਜੂ।
ਤੇਰਾ ਸਾਥੀ ਨਾ ਬਣਨਾ ਤੇਰਾ ਸਾਥੀ ਨਹੀਂ ਬਣਨਾ ਬੰਦਿਆ ਅੰਤ ਨੂੰ ਅੰਤ ਦਿਹਾੜੇ। ਕੋਈ ਸਾਥੀ ਨਹੀਂ ਬਣਨਾ ਤੇਰਾ ਬੰਦਿਆ ਅੰਤ ਦਿਹਾੜੇ। ਹਨ ਮਾੜੇ ਕੰਮਾਂ ਦੇ, ਹਨ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ।
ਆਓ ਗੱਲ ਸੁਣ ਦਲਬੀਰ ਸਿਆਂ, ਚੰਗਾ ਹੁੰਦਾ ਕਰਮ ਕਮਾ ਲੈ, ਚੰਗਾ ਹੁੰਦਾ ਕਰਮ ਕਮਾ ਲੈ। ਗੱਲ ਸੁਣ ਦਲਬੀਰ ਸਿੰਘਾ, ਚੰਗਾ ਹੁੰਦਾ ਕਰਮ ਕਮਾ ਲੈ। ਠੱਗੀਆਂ ਤੇ ਬਦੀਆਂ ਤੋਂ ਨਹੀਂ ਤੇ ਹੱਥ ਕੰਨਾਂ ਨੂੰ ਲਾ ਲੈ।
ਸੁੱਖ ਲੈਣਾ ਚਾਹੁਣਾ, ਸੁੱਖ ਲੈਣਾ ਚਾਹੁਣਾ ਦੇ, ਛੱਡ ਦੇ ਕੁੱਲ ਹਿਰਦੇ ਦੇ ਸਾੜੇ।
ਛੱਡ ਦੇ ਕੁੱਲ ਹਿਰਦੇ ਦੇ ਸਾੜੇ। ਹਨ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ। ਹਨ ਮਾੜੇ ਕੰਮਾਂ ਦੇ ਹੁੰਦੇ ਅੰਤ ਨਤੀਜੇ ਮਾੜੇ। ਹੋ।